ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਸਟੋਰੀ ਸੁਣਾਉਣ ਲੱਗੇ ਹਾਂ ਵੀ ਡਾਕੂ ਵੀਰੇ ਦੀ। ਹਾਂਜੀ, ਇਹ ਜਾ ਰਹੇ ਨੇ ਹਸਪੀਟਲ। ਇਹਨਾਂ ਦੇ ਸਰਬ ਦੀ ਤਬੀਅਤ ਵੀ ਖਰਾਬ ਹੋ ਗਈ ਸੀ ਤੇ ਇਹਨਾਂ ਦੇ ਮੰਮੀ ਨੂੰ ਵੀ ਦਿਖਾਉਣਾ ਸੀ, ਉਹਨਾਂ ਦੀ ਤਬੀਅਤ ਵੀ ਖਰਾਬ ਸੀ, ਤਾਂ ਇਹਨਾਂ ਨੇ ਹਸਪੀਟਲ ਲੈ ਕੇ ਜਾਣਾ ਇਹਨਾਂ ਨੂੰ। ਤਾਂ ਇਹ ਹੁਣ ਹਸਪੀਟਲ ਵਾਸਤੇ ਤਿਆਰ ਹੋਏ ਰਹੇ ਨੇ। ਅੱਗੇ ਦੱਸਾਂਗੇ ਵੀ ਕੀ ਹੋਇਆ ਹਸਪੀਟਲ ਦੇ ਵਿੱਚ, ਇਹਨਾਂ ਨੂੰ ਕੀ ਪ੍ਰੋਬਲਮ ਆਈ। ਤੁਸੀਂ ਸਾਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਣੀ, ਡਾਕਟਰ ਨੂੰ ਮਿਲ ਕੇ ਆਉਣ ਵਾਸਤੇ। ਫਿਰ ਉਸ ਤੋਂ ਬਾਅਦ ਦੱਸਾਂਗੇ ਇਹਨਾਂ ਨੂੰ ਕੀ ਪ੍ਰੋਬਲਮ ਆਈ। ਮਾਤਾ ਦੇ ਉਹ ਪੈਂਦੀ ਨਹੀਂ ਹੁੰਦੀ ਘੜੱਲ, ਘੜੱਲ ਪੈਂਦੀ ਸੀ, ਜਿਹਨੂੰ ਅਸੀਂ ਖੱਲੀਆਂ ਕਹਿੰਦੇ ਆ ਪੰਜਾਬੀ ਦੇ ਵਿੱਚ। ਤੇ ਸਰਬ ਨੂੰ ਵੀ ਵੀਕਨੈਸ ਸੀਗੀ, ਉਹਦਾ ਕਰਕੇ ਲੈ ਕੇ ਜਾ ਰਹੇ ਸੀ, ਸ਼ਾਇਦ ਉਹਨਾਂ ਦਾ HB ਘੱਟ ਹੋਣਾ। ਤੇ ਹਾਂਜੀ, ਹੁਣ ਇਹਨਾਂ ਦੇ ਬਣ ਰਹੀ ਆ ਰੋਟੀ।
ਆਪਣੇ ਪੱਕੀਆਂ ਨੇ ਹੁਣ ਰੋਟੀਆਂ।
ਤੇ ਡਾਕਟਰ ਵੀਰ ਜੀ ਕਹਿ ਰਹੇ ਆ ਕਿ ਮੈਨੂੰ ਪਤਾ ਸੀ ਵੀ ਤੁਸੀਂ 11:30 ਹੀ ਕਰੋਗੇ,
ਇਹਨਾਂ ਨੇ ਮੈਂ ਕਹਿੰਦਾ 11:30 ਬਣਾਉਣੀ ਆ ਹਜੇ, ਛੇਤੀ ਨਹੀਂ ਕੰਮ ਨਿਬੜਦਾ। ਹਾਂ ਵੀ, ਕੀ ਕਿਹਾ ਸੀ ਮੈਂ ਤੈਨੂੰ?
ਕਿਉਂਕਿ ਲੇਡੀਜ਼ ਹਰ ਕੰਮ ਵਾਸਤੇ ਲੇਟ ਹੀ ਹੋ ਜਾਂਦੇ ਆ।
11, 11:30 ਵੱਜਣਗੇ।
ਸਾਰਾ ਕੰਮ ਫਿਨਿਸ਼ ਕਰਕੇ ਜਾਣਾ ਹੁੰਦਾ ਘਰ ਦਾ।
ਹੈਂ?
ਉਹ ਬਾਰ-ਬਾਰ ਕਹਿ ਰਹੇ ਆ ਤੁਸੀਂ ਜਲਦੀ ਤਿਆਰ ਹੋ ਜਾਓ, ਤੁਸੀਂ ਲੇਟ ਹੀ ਕਰਾਉਂਗੇ। ਤੇ ਮਾਤਾ ਜੀ ਲੱਗੇ ਹੋਏ ਆ ਫੋਨ ਤੇ ਗੱਲ ਕਰਨ। ਫਿਰ ਫਿਰ ਉਹਨਾਂ ਨੂੰ ਕਹਿ ਰਹੇ ਆ
ਸਾਡੇ ਸਾਡੇ ਘਰ 'ਚ ਸਾਰਿਆਂ ਨੂੰ ਜ਼ਿਆਦਾ ਮੰਮੀ ਗੱਲ ਕਰਦੀ ਹੈ ਫੋਨ ਤੇ।
ਵੀ ਵਗ ਜਾਓ,
ਲੱਗੀ ਰਹੂਗੀ, ਲੱਗੀ ਰਹੂਗੀ। ਹਾਂ, ਹੁਣ ਕੋਈ ਐਕਸਕਿਊਜ਼ ਦੇ ਦੇ।
ਕਿਉਂਕਿ ਆਪਾਂ ਗੱਲਾਂ ਵੀ ਕਰਨੀਆਂ ਹੁੰਦੀਆਂ ਫੋਨ ਤੇ, ਜੇ ਕਿਸੇ ਭੈਣ ਦਾ ਫੋਨ ਆ ਜੇ ਫਿਰ।
ਓ ਦੇ ਦੇ ਕੋਈ ਐਕਸਕਿਊਜ਼ ਹੁਣ।
ਲੱਗੀ ਰਹੂਗੀ, ਲੱਗੀ ਰਹੂਗੀ।
ਹਾਂ, ਫੇਰ
ਹਾਂਜੀ, ਮਾਤਾ ਜੀ ਨੇ ਫੋਨ ਕੱਟਤਾ।
ਮੈਂ ਘਰ ਦੀ ਲੰਬੜਦਾਰ ਨਹੀਂ ਆ।
ਲੰਬੜਦਾਰ ਨਹੀਂ ਆ ਤਾਂ ਕਿੰਨਾ ਚਿਰ ਹੋ ਗਿਆ ਸਰ? 9:30 ਵਲੋਗ ਅਪਲੋਡ ਕੀਤਾ, ਉਦੋਂ ਦਾ ਫੋਨ ਆਇਆ, ਘੰਟਾ ਸਵਾ ਘੰਟਾ ਹੋ ਗਿਆ।
ਮੈਂ ਰੋਟੀਆਂ ਖਾਵਾਂ।
ਵੀਰ ਉਹਨਾਂ ਨੂੰ ਕਹਿ ਰਿਹਾ, ਹੁਣ ਹੋ ਗਏ ਤਿਆਰ ਤੇ ਘਰ ਨੂੰ ਲਾ ਰਹੇ ਆ ਜਿੰਦੇ।
ਹੁਣ ਲਾਈ ਜਾਂਦੇ ਜੀ ਅਸੀਂ ਤਾਲੇ, ਚੱਲੇ ਆ ਹਸਪੀਟਲ। ਕਿਵੇਂ ਟੇਢਾ ਮੂੰਹ ਕਰਦੀ ਆ?
ਕਹਿ ਰਿਹਾ ਵੀ ਬਹੁਤ ਲੇਟ ਹੋ ਗਏ ਤੁਸੀਂ,
ਰਾਤ ਦੇਖਣ ਵਾਲਾ ਸੀ ਇਹਦਾ ਮੂੰਹ, ਮੂੰਹ ਏਦਾਂ ਸੀ।
ਕਿਉਂਕਿ ਹਸਪੀਟਲ 'ਚ ਲੇਟ ਜਾਣ ਦੇ ਕਾਰਨ ਫਿਰ ਵਾਰੀ ਨਹੀਂ ਆਉਂਦੀ, ਬਹੁਤ ਲੇਟ ਵਾਰੀ ਆਉਂਦੀ।
ਰਾਤ ਦੋਵੇਂ ਜਣੀਆਂ ਹੀ ਠੀਕ ਨਹੀਂ ਸੀ, ਦੋਵਾਂ ਦਾ ਚੈੱਕਅਪ ਕਰਾ ਕੇ ਲਿਆਉਣਾ ਅੱਜ ਵੀ।
ਇਹ ਘਰ ਦੀ ਵੀ ਮਜਬੂਰੀ ਹੁੰਦੀ ਹੈ, ਲੇਡੀਜ਼ ਨੇ ਘਰ ਦਾ ਕੰਮ ਵੀ ਜ਼ਰੂਰ ਕਰਕੇ ਜਾਣਾ ਹੁੰਦਾ।
ਮੰਮੀ ਦੇ ਵੀ ਕੜੱਲਾਂ ਪੈ ਰਹੀਆਂ ਸੀ ਲੱਤਾਂ 'ਚ, ਪਤਾ ਨਹੀਂ ਕਮਜ਼ੋਰੀ ਕਰਕੇ, ਤੇ
ਕੜੱਲਾਂ ਪਈ ਜਾਣ ਤਾਂ ਕਿਤੇ ਬੁਰੇ ਹਾਲ।
ਹੁਣ ਹੋ ਗਏ ਤਿਆਰ ਤੇ ਘਰ ਨੂੰ ਲੌਕ ਕਰ ਰਹੇ ਆ, ਕਿਉਂਕਿ ਫੈਮਿਲੀ ਦੇ ਵਿੱਚ ਹੋਰ ਕੋਈ ਮੈਂਬਰ ਹੈ ਨਹੀਂ।
ਦੋਵਾਂ ਦਾ ਇੱਕੋ ਹੀ ਹਾਲ ਸੀ ਰਾਤ। ਮੈਂ ਇਕੱਲਾ ਸੀ, ਮੈਂ ਕਦੇ ਇਹਦੀਆਂ ਲੱਤਾਂ ਘੁੱਟਾਂ, ਕਦੇ ਉਹਦੀਆਂ ਘੁੱਟਾਂ।
ਜਦੋਂ ਵੀ ਜਾਣਾ ਹੁੰਦਾ ਇਹਨਾਂ ਨੇ ਕਿਤੇ ਲੌਕ ਕਰਕੇ ਹੀ ਜਾਣਾ ਪੈਂਦਾ।
ਤੇ ਹੁਣ ਚੱਲੇ ਅਸੀਂ, ਬਸ ਪਹੁੰਚ ਜਾਂਗੇ ਅਸੀਂ ਅੱਧੇ ਘੰਟੇ 'ਚ, ਰੈਸਨਗਰ ਹੀ ਜਾਣਾ ਸੀ।
ਹਾਂਜੀ, ਹੁਣ ਪਹੁੰਚ ਗਏ
ਸੋ ਮਿਲਦੇ ਆਪਾਂ ਅੱਗੇ ਚੱਲ ਕੇ। ਸੋ ਆਪਾਂ ਪਹੁੰਚ ਗਏ ਜੀ hospital, doctor Raj Singh Lal nursing home.
hospital Ganganagar.
ਸੋ ਅਸੀਂ ਹਸਪੀਟਲ, ਆ ਦੇਖੋ ਇਦਾਂ ਦਾ ਹਸਪੀਟਲ।
ਹਸਪੀਟਲ ਦੇਖੋ ਕਿੱਦਾਂ ਦਾ ਬਣਿਆ, ਰੈਂਪ ਤੇ ਜਾ ਰਹੇ ਨੇ।
ਐਸ ਹਸਪੀਟਲ ਚ ਜਾਵਾਂਗੇ ਹੁਣ ਅਸੀਂ।
ਸੀੜੀਆਂ ਨਹੀਂ ਹੈ, ਰੈਂਪ ਬਣਿਆ ਹੋਇਆ, ਰੈਂਪ ਦੇ ਉੱਤੋਂ ਦੀ ਜਾ ਰਹੇ ਨੇ,
ਤੇ ਦਿੱਕਤ ਸਰਵ ਦੇ ਇਹ ਹੈ ਵੀ ਰਾਤ ਸਰਵ ਦੀ ਕਮਰ ਬਹੁਤ ਜ਼ਿਆਦਾ ਦਰਦ ਕਰਦੀ ਸੀ ਤੇ ਨਾਲੇ ਇਹਨੂੰ ਚਾਹ ਪੀਣ ਲਈ ਵੀ ਮਨਾ ਕੀਤਾ, ਇਹਨੂੰ ਚਾਹ ਪੀਣ ਲਈ ਮਨਾ ਕੀਤਾ, ਇੰਨੀ ਚਾਹ ਪੀਂਦੀ ਨਹੀਂ, ਇੰਨੀ ਚਾਹ ਪੀਂਦੀ ਆ।
ਕਿਉਂਕਿ ਅੰਦਰ ਡਾਕਟਰ ਦੇ ਕੈਬਨ ਦੇ ਵਿੱਚ ਵੀਡੀਓ ਨਹੀਂ ਬਣ ਸਕਦੀ, ਇੰਨਾ ਅਲਾਉਡ ਨਹੀਂ ਹੁੰਦਾ ਗਾ। ਵੀ ਜੋ ਵੀ ਹੈ ਵੀ ਆ ਕੇ ਦੱਸਣਗੇ ਇਹਨਾਂ ਨੂੰ ਕੀ ਪ੍ਰੋਬਲਮ ਆਈ ਹੈ, ਟੈਸਟ ਕਰਵਾਉਣਗੇ, ਘਰ ਆ ਕੇ ਦੱਸਣਗੇ।
3-4 ਦਿਨ, 3-4 ਦਿਨ ਲਗਾਤਾਰ ਚਾਹ ਪੀਣ ਲੱਗੀ ਆ ਤੇ ਖਰਾਬ ਹੋਣ ਲੱਗ ਗਈ, ਗੈਸ ਬਣਨ ਲੱਗ ਗਈ, ਮਤਲਬ ਤੇਜ਼ਾਬ ਬਣਨ ਲੱਗ ਗਿਆ।
ਤੇ ਅੰਦਰ ਜਾ ਕੇ ਵੀਡੀਓ ਨਹੀਂ ਬਣਾ ਸਕਦੇ।
ਡਾਕਟਰ ਨੇ ਮਨਾ ਕੀਤਾ ਸੀ, ਫਿਰ ਪੀਂਦੀ ਆ। ਚਾਹ ਨਹੀਂ ਪੀਣੀ ਅੱਜ ਤੋਂ ਬਾਅਦ।
ਜੋ ਵੀ ਗੱਲਬਾਤ ਹੈ ਹਸਪੀਟਲ ਤੋਂ ਬਾਹਰ ਆ ਕੇ ਫਿਰ ਦੱਸਾਂਗੇ।
ਮੰਮੀ ਦੀ ਵੀ ਹੋ ਗਈ, ਮੈਂ ਕੱਲਾ ਰਹਿ ਗਿਆ, ਮੈਂ ਕੱਲਾ ਚਾਹ ਪਿਆ, ਮੈਨੂੰ ਕੱਲੇ ਨੂੰ ਬਣਾ ਕੇ ਦੇਣੀ ਚਾਹ। ਨਹੀਂ ਤਾਂ ਐ ਨਾ ਕਹਿ ਦੇ ਵੀ ਸਾਰੀ ਤੋਂ ਮੰਨਦਾ, ਆਪੇ ਬਣਾ ਲਾ।
ਮਾਤਾ ਨੂੰ ਵੀ ਦੱਸਾਂਗੇ ਕੀ ਪ੍ਰੋਬਲਮ ਹੈ ਤੇ ਸਰਬ ਨੂੰ ਵੀ ਦੱਸਾਂਗੇ ਕੀ ਪ੍ਰੋਬਲਮ ਹੈ।
ਆ ਦੇਖੋ, ਹਸਪੀਟਲ ਬਹੁਤ ਵਧੀਆ ਅੰਦਰੋਂ।
ਹਾਂਜੀ,
ਮੁੰਡਾ ਦੇਖ ਕੇ ਆਏ ਸੀ, ਆ ਦੇਖ।
ਹੁਣ ਜਾਣ ਵਾਲੇ ਡਾਕਟਰ ਦੇ ਕੈਬਨ ਦੇ ਵਿੱਚ, ਐਮਰਜੈਂਸੀ ਫਸਟ ਫਲੋਰ,
ਦੇਖ। ਆ ਜਾ, ਉੱਠ ਆ ਜਾ। ਬਸ ਬਹੁਤ ਹੋ ਗਿਆ।
ਕਿਉਂਕਿ ਚੜ੍ਹਾਈ ਬਹੁਤ ਸੀ,
ਸੋਣ ਵਾਸਤੇ ਅਸੀਂ ਦਵਾਈ ਲੈ ਲਈ ਹੈ ਮੰਮੀ ਦੀ ਵੀ, ਮੰਮੀ ਨੂੰ ਵੀ ਦਿੱਕਤ ਸੀਗੀ, ਮੰਮੀ ਨੂੰ ਬੀਪੀ ਦੀ ਸ਼ਿਕਾਇਤ ਸੀਗੀ ਤੇ ਮੰਮੀ ਦੀ ਵੀ ਗੋਲੀ ਲਾਈ ਆ।
ਥੱਕ ਗਏ।
ਉਹਨਾਂ ਨੇ ਕਿਹਾ ਵੀ ਖਾਣ ਪਾਣ ਥੋੜਾ ਘੱਟ ਕਰੋ, ਘੁੰਮੋ ਫਿਰੋ। ਸਵੇਰ ਨੂੰ ਘੁੰਮਣ ਦਾ ਗਿਆ ਮੰਮੀ ਵੀ। ਤੇ ਮੰਮੀ ਦੀ ਵੀ ਦਵਾਈ ਲਿੱਤੀ ਆ, ਇਹਦੀ ਵੀ ਲਿੱਤੀ, ਸਰਵ ਦੀ ਵੀ। ਤੇ ਹੁਣ ਅਸੀਂ ਚੱਲੇ ਆ ਘਰੇ। ਹੁਣ ਹੋ ਗਏ ਜੀ ਅਸੀਂ ਹਸਪੀਟਲੋਂ ਫ੍ਰੀ, ਹੁਣ ਅਸੀਂ ਚੱਲੇ ਘਰੇ।
ਹਾਂਜੀ, ਦਵਾਈ ਲੈ ਕੇ ਹੁਣ ਚੱਲੇ ਆ ਵਾਪਸ ਘਰ,
ਦਵਾਈ ਦੋਵਾਂ ਦੀ ਚਲਾਤੀ ਡਾਕਟਰ ਨੇ, ਇਹਦੇ ਵੀ ਚਲਾਤੀ, ਮੰਮੀ ਦੀ ਵੀ ਚਲਾਤੀ ਤੇ ਸਰਵ ਦੀ ਵੀ ਚਲਾਤੀ, ਦੋਵਾਂ ਦੀ ਚੱਲਦੀ ਹੁਣ ਦਵਾਈ।
ਕਿਉਂਕਿ ਅੰਦਰ ਵੀਡੀਓ ਨਹੀਂ ਬਣਾ ਸਕੇ। ਤੁਹਾਨੂੰ
ਚਾਹ ਵੀ ਰੋਕਤੀ।
ਤੇ ਚਾਹ ਵੀ ਰੋਕਤੀ, ਉਹ ਤੁਹਾਨੂੰ
ਪਹਿਲਾਂ ਵੀ ਦੱਸਿਆ ਸੀ
ਹੁਣ ਅਸੀਂ
ਦੱਸ ਦਿੱਤਾ ਮੈਂ।
ਕਿ ਅੰਦਰ ਵੀਡੀਓ ਨਹੀਂ ਬਣਨੀ।
ਦੁੱਧ ਕੇ ਦੁੱਧ ਨਹੀਂ ਲੈਣਾ।
ਤੇ ਹੁਣ ਬਸ ਅਸੀਂ ਚੱਲੇ ਆ ਘਰੇ।
ਦੱਸਾਂਗੇ ਘਰ ਜਾ ਕੇ ਵੀ ਕੀ ਪ੍ਰੋਬਲਮ ਹੋ ਗਈ। ਜਦੋਂ ਘਰ ਪਹੁੰਚੇ ਤਾਂ ਆਪਾਂ ਦੱਸਾਂਗੇ ਇਹਨਾਂ ਨੂੰ ਕੀ ਪ੍ਰੋਬਲਮ ਹੋਈ ਸੀ, ਕਿਉਂਕਿ ਇਹਨਾਂ ਦੇ ਵਿੱਚ ਨੂੰ ਦੱਸਿਆ ਸੀਗਾ, ਮਾਤਾ ਜੀ ਨੂੰ ਦੱਸਿਆ ਸੀ ਲੀਵਰ 'ਚ ਇਨਫੈਕਸ਼ਨ, ਕਿ ਇਹਨਾਂ ਨੇ
ਹਾਂਜੀ, ਅਸੀਂ ਆ ਗਏ ਹਸਪੀਟਲ ਚੋਂ ਤੇ ਟਾਈਮ ਹੋ ਗਿਆ 4 ਵੱਜ ਗਏ। ਸੁੱਤੇ ਉੱਥੇ ਆ ਹੁਣ, ਘੰਟਾ ਸੁੱਤੇ ਆ ਅਸੀਂ। ਤੇ ਹੁਣ ਸਾਡਾ ਹੋ ਗਿਆ ਚਾਹ ਦਾ ਟਾਈਮ।
ਮੰਮੀ ਚਾਹ ਬਣਾਉਣ ਲੱਗ ਗਈ ਉੱਠ ਕੇ।
ਚਾਹ ਨਹੀਂ ਪੀਣੀ, ਪਰ ਮਾਤਾ ਜੀ ਫਿਰ ਦੁਬਾਰਾ ਚਾਹ ਧਰ ਰੱਖੀ ਹੈ।
ਮੰਮੀ ਦਾ ਆ ਦੇਖੋ, ਇਹਨਾਂ ਦੀ ਦੋਵਾਂ ਦੀ ਚਾਹ ਬੰਦ ਆ, ਫਿਰ ਵੀ
ਕਿਉਂ ਅੱਜ ਕੱਲ੍ਹ ਆਪਾਂ
ਚਾਹ ਬੰਦ
ਚਾਹ
ਨੂੰ ਚਾਹ ਤੋਂ ਬਿਨਾਂ
ਐਵੇਂ
ਨਹੀਂ ਛੱਡਣਾ ਇਹਨਾਂ ਨੇ।
ਸਰਦਾ ਹੀ ਨਹੀਂ।
ਸਵੇਰੇ ਸਵੇਰੇ ਨਹੀਂ ਪੀਣੀ, ਸਵੇਰੇ ਕਿਹੜਾ ਅਸੀਂ ਪੀਤੀ ਗਾ?
ਤੇ ਦੁਪਹਿਰ ਨੂੰ ਕਿਤੇ
ਕਿਤੇ ਵੀ ਜਾ ਕੇ ਆਈਏ, ਹਰ ਕੰਮ ਕਰੀਏ, ਕਿਤੋਂ ਬਾਹਰੋਂ ਆਈਏ ਤਾਂ
ਕੋਈ ਨਹੀਂ, ਐਵੇਂ ਤਾਂ ਥੋੜਾ ਜਿਹਾ ਇੱਕ ਕੱਪ
ਮੰਮੀ
ਆਪਾਂ ਨੂੰ ਲੱਗਦਾ ਵੀ ਚਾਹ ਪੀਈਏ।
ਪੀ ਸਕਦੇ ਆ।
ਤੇ ਦੱਸਿਆ ਵਾ ਲੀਵਰ 'ਚ ਦਿੱਕਤ ਆ, ਵੀ ਚਾਹ ਘੱਟ ਪੀਣੀ ਆ, ਹਰੀਆਂ ਸਬਜ਼ੀਆਂ ਖਾਣੀਆਂ, ਹਰੇ ਫਰੂਟ ਖਾਣੇ ਆ, ਫਰੂਟ ਵੀ ਖਾਣੇ ਆ ਤੇ ਤੋਰੀਆਂ ਖਾਣੀਆਂ ਵਾ ਤੇ ਉਹ ਖੀਰੇ
ਤਾਂ ਮਾਤਾ ਨੂੰ ਚਾਹ ਤੋਂ ਮਨਾ ਕੀਤਾ ਡਾਕਟਰ ਨੇ, ਪਰ ਮਾਤਾ ਕਹਿੰਦੀ ਥੋੜ੍ਹੀ ਥੋੜ੍ਹੀ ਪੀਵਾਂਗੇ।
ਲੌਕੀ, ਲੌਕੀ,
ਖਾਣੇ ਆ, ਲੋਕੀ ਤੋਰੀਆਂ ਉਹੀ ਹਨਾ, ਉਹ ਖਾਣ, ਲੋਕੀ ਕੱਦੂ ਹਨਾ, ਹਰੀਆਂ ਸਬਜ਼ੀਆਂ ਖਾਣੀਆਂ।
ਤੇਜ਼ਾਬ ਦੇ ਕਾਰਨ ਲੀਵਰ 'ਚ ਥੋੜ੍ਹੀ ਬਹੁਤੀ ਦਿੱਕਤ ਹੁੰਦੀ ਹੈ, ਉਹਦਾ ਕਰਕੇ।
ਮੰਮੀ ਨੂੰ ਤਾਂ ਇਹ ਕਿਹਾ ਵਾ।
ਲੌਕੀ ਤੇ
ਤੇ ਇਹਨੂੰ ਵੀ ਚਾਹ ਤੋਂ ਮਨਾ ਕੀਤਾ।
ਸਰਬ ਨੂੰ ਵੀ ਚਾਹ ਤੋਂ ਮਨਾ ਕੀਤਾ, ਪਰ ਉਹ ਵੀ ਚਾਹ ਪੀਣ ਦੀ ਤਿਆਰੀ 'ਚ ਖੜੀ ਹੈ ਵੀ
ਇਹ ਆ ਦੇਖ ਲਓ, ਆਹ ਚਾਹ ਬਣੀ ਜਾਂਦੀ, ਚਾਹ ਇਹ ਵੀ ਪੀਊਗੀ ਥੋੜੀ ਜਿਹੀ, ਥੋੜੀ ਜਿਹੀ ਵੀ ਪੀਊ,
ਨਹੀਂ,
ਚਾਹ
ਥੋੜੀ ਥੋੜੀ ਪੀ ਲਈਏ।
ਇਹ ਵੀ ਪੀਊਗੀ ਤੇ ਤੂੰ ਨਹੀਂ ਲੈਣੀ?
ਪੀਣੀ ਹੀ ਹੈ ਬਣਾ ਕੇ, ਚਾਹ ਤੋਂ ਬਿਨਾਂ ਰਿਹਾ ਨਹੀਂ ਜਾਂਦਾ।
ਮੈਨੂੰ ਤਾਂ ਡਾਕਟਰ ਨੇ ਮਨਾ ਨਹੀਂ ਕੀਤਾ।
ਕਿਉਂਕਿ ਸਫ਼ਰ ਦੇ ਵਿੱਚ ਹੁਣ ਆਪਣੇ
ਚੈੱਕਅਪ ਕਰਾਈ ਨਾ ਨੁਕਸਾਨ ਆ,
ਪੀਣੀ
ਸਿਰ ਦਰਦ ਹੋਣ ਲੱਗ ਜਾਂਦਾ ਤੇ
ਚੈੱਕਅਪ ਕਰਾਇਆ ਨੁਕਸਾਨ
ਫੇਰ
ਘਰੇ ਆ ਕੇ ਜਦੋਂ
ਆ।
ਕੀ ਕਰੀਏ, ਜਦੋਂ ਜੱਬ ਵਾ ਫਿਰ ਚੈੱਕ ਤਾਂ ਕਰਾਉਣਾ ਹੀ ਪੈਂਦਾ।
ਚਾਹ ਪੀ ਲੈਂਦੇ ਹਾਂ ਤਾਂ ਥਕੇਵਾਂ ਲੈ ਜਾਂਦਾ।
ਤੇ ਮੰਮੀ ਦੇ ਲੱਤਾਂ 'ਚ ਕੜਲਾਂ ਪੈਂਦੀਆਂ ਸੀਗੀਆਂ ਤੇ ਰਾਤ ਦਿੱਕਤ ਹੋ ਗਈ ਸੀ, ਤਾਂ ਕਰਕੇ ਫਿਰ ਮੰਮੀ ਵੀ ਸਾਡੇ ਨਾਲ ਗਈ ਸੀਗੀ।
ਹਾਂਜੀ,
ਤੇ ਸਰਵ ਦੇ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ।
ਵੈਸੇ ਵੀ
ਫਿਰ
ਉੱਥੇ ਡਾਕਟਰ ਨੇ ਕਹੇ ਇਹਨੂੰ ਵੀ ਚਾਹ ਬਾਹਲੀ ਪੀਣੀ ਆ, ਆ ਪੀ ਲੈਂਦੇ ਆ ਮਾੜੀ ਮੋਟੀ ਜੀ,
ਹਸਪੀਟਲ 'ਚ ਜਾਈਏ ਤਾਂ ਆਪਾਂ ਹਸਪੀਟਲ 'ਚ ਤਾਂ ਵੈਸੇ ਹੀ ਥੱਕ ਜਾਂਦੇ ਹਾਂ। ਉਹ ਵੀਰ ਨੂੰ ਕਹਿ ਰਹੇ ਆ ਵੀ ਤੂੰ ਵੀ ਚਾਹ
ਕਹਿੰਦੀ ਬਾਟੀ ਭਰ ਕੇ,
ਬਾਟੀ ਭਰ ਕੇ।
ਪੀਏਗਾ, ਵੀਰ ਕਹਿੰਦਾ ਮੈਨੂੰ ਤਾਂ ਡਾਕਟਰ ਨੇ ਮਨਾ ਹੀ ਨਹੀਂ ਕੀਤਾ, ਉਦੋਂ ਹੀ ਮਨਾ ਕੀਤਾ,
ਉਹ ਵਿਚਾਰੇ ਦੇ ਮੂੰਹ ਦੇਖੇ। ਮੈਂ ਦੱਸਣਾ ਸੀ ਉੱਥੇ, ਮੈਂ ਕਹਿਣਾ ਸੀ ਦੋ ਤਿੰਨ ਕੱਪ ਪੀਂਦੀ ਆ ਜੀ, ਸੁੱਟ ਕੇ ਲਾ ਕੇ ਐ ਪੀਂਦੀ ਐ।
ਮੈਨੂੰ ਤਾਂ ਡਾਕਟਰ ਨੇ ਕਿਹਾ ਵੀ ਪੀ ਲਿਆ ਕਰ।
ਕਹਿੰਦੀ ਬਾਟੀ ਭਰ ਕੇ, ਮੈਂ ਕਹਿੰਦੀ ਕੱਪ ਨਾਲ, ਐ ਨਹੀਂ ਪੁੱਛਿਆ ਦੋ ਕੱਪ ਨਹੀਂ ਕਿ ਇੱਕ ਕੱਪ।
ਬਹੁਤ ਵਧੀਆ
ਜਿੰਨੀ ਤਾਂ ਹੈ ਹੀ ਆ।
ਫੈਮਿਲੀ ਹੈ ਜੀ ਇਹ, ਬਹੁਤ ਵਧੀਆ, ਬਹੁਤ ਵਧੀਆ।
ਚਲੋ ਹੁਣ ਖਾਂਦੇ ਦੋ ਦੋ ਰੋਟੀਆਂ, ਨਾਲ ਚਾਹ ਪੀਂਦੇ ਹਾਂ।
ਇੱਦਾਂ ਹੀ ਪਰਮਾਤਮਾ ਇਹਨਾਂ ਨੂੰ ਖੁਸ਼ ਰੱਖੇ, ਹੱਸਦੇ ਰੱਖੇ।
ਹਾਂਜੀ, ਟਾਈਮ ਹੋ ਗਿਆ 6:30 ਤੇ ਹੁਣੇ ਹੁਣੇ ਸਾਨੂੰ ਮਤਲਬ ਫੋਨ ਆਇਆ ਸੀਗਾ ਵੀ ਸਰਵ ਦੀ ਮੰਮੀ ਦਾ ਆਪਰੇਸ਼ਨ ਹੋਇਆ ਸੀਗਾ ਤੇ ਸਾਨੂੰ ਹੁਣ ਐਮਰਜੈਂਸੀ ਗੰਗਾ ਜਾਣਾ ਪਊਗਾ, ਤਾਂ ਹਨੇਰਾ ਹੀ ਹੋ ਜਾਣਾ ਹੁਣ।
ਹਾਂਜੀ, ਹੁਣ ਕਰਵਾਇਆ ਪੱਥਰੀ ਦਾ ਆਪਰੇਸ਼ਨ ਇਹਨਾਂ ਦੇ ਨਾਲ ਨੇ, ਤਾਂ ਇਹ ਹਸਪੀਟਲ ਫਿਰ ਜਾ ਰਹੇ ਆ ਉਹਨਾਂ ਦਾ ਪਤਾ ਲੈਣ।
ਫਿਰ ਅਸੀਂ ਰੋਟੀ ਵੀ ਲੈ ਕੇ ਜਾਵਾਂਗੇ ਉੱਥੋਂ ਤੇ ਮੰਮੀ ਮੇਰਾ ਸਹੁਰਾ ਤੇ ਸਾਸੂ ਮਾਂ ਉੱਥੇ ਹੀ ਹੈ ਗੰਗਾ ਦੀ, ਤੇ ਫਿਰ ਉੱਥੇ ਰਹਿਣਾ ਵੀ ਕਿਸੇ ਜ਼ਰੂਰੀ ਹੈ।
ਪੱਥਰੀ ਦਾ ਆਪਰੇਸ਼ਨ ਹੋਇਆ ਦੂਰਬੀਨ ਨਾਲ, ਛੋਟੇ ਟਾਂਕੇ ਨਾਲ। ਓਕੇ ਜੀ, thank you. ਇਹ ਸੀ ਇਹਨਾਂ ਵੀਰਾਂ ਦੀ ਕਹਾਣੀ।
ਫਿਰ ਸਰਵ ਦੀ ਸਿਸਟਰ ਨੂੰ ਉੱਥੇ ਛੱਡਾਂਗੇ ਤੇ ਅਸੀਂ ਫਿਰ ਰੋਟੀ ਪਾਣੀ ਖਵਾ ਕੇ ਉਹਨਾਂ ਨੂੰ ਫਿਰ ਅਸੀਂ ਜਾਵਾਂਗੇ ਦੀਦੀ ਕੋਲੇ, ਹਨਾ।
ਸਾਰੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਵੀ ਦਿਓ।
ਦੀਦੀ ਫਿਰ ਨੇੜੇ ਆ, ਹੁਣ ਘਰੇ ਤਾਂ ਆਇਆ ਨਹੀਂ ਨਾ ਵਾਪਸ, ਇੱਕ ਘੰਟੇ ਦੀ ਵਾਟ ਨਾਲ।
ਧੰਨਵਾਦ ਜੀ।